ਕਾਲੀ ਥਾਰ ਵਾਲੀ ਮਹਿਲਾ ਕਾਂਸਟੇਬਲ ਤੋਂ ਬਾਅਦ ਇੱਕ ਹੋਰ ਲੇਡੀ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਤੇ ਉਸ ਦੀ ਬਣਾਈ ਗਈ ਆਲੀਸ਼ਾਨ ਕੋਠੀ ਨੂੰ ਫਰੀਜ਼ ਕਰ ਦਿੱਤਾ ਗਿਆ। ਦੱਸ ਦਈਏ ਕਿ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਛੇੜੀ ਗਈ ਮੁਹਿੰਮ ਲਗਾਤਾਰ ਆਪਣਾ ਅਸਰ ਦਿਖਾ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਸੁਨਾਮ ਦੇ ਵਿੱਚ ਵੱਡਾ ਐਕਸ਼ਨ ਕੀਤਾ ਗਿਆ। ਇੱਕ ਨਸ਼ੇ ਦਾ ਕਾਰੋਬਾਰ ਕਰਨ ਵਾਲੀ ਔਰਤ ਦੀ ਆਲੀਸ਼ਾਨ ਕੋਠੀ ਨੂੰ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਮਨਜ਼ੂਰੀ ਲੈ ਕੇ ਅਟੈਚ ਕੀਤਾ ਗਿਆ, ਜਿਸ ਦੀ ਜਾਣਕਾਰੀ ਪੁਲਿਸ ਅਫਸਰਾਂ ਵੱਲੋਂ ਸਾਂਝੀ ਕੀਤੀ ਗਈ।
ਇੱਥੇ ਤੇ ਲਖਵਿੰਦਰ ਕੌਰ ਲੱਖੋ, ਵਾਈਫ ਆਫ ਜੱਗਾ ਸਿੰਘ ਹੈ, ਇਹਦੇ ਇੰਦਰਾ ਬਸਤੀ ਦੀ ਰਹਿਣ ਵਾਲੀ ਹੈ। ਤੇ ਪਿਛਲਾ ਘਰ ਉੱਥੇ ਬਣਾਇਆ ਸੀਗਾ, ਛੋਟਾ ਜਿਹਾ ਘਰ ਇਹਦਾ, ਪਰ ਉਹਨੇ ਮੀਨਾਕਸ਼ੀ ਕਲੋਨੀ ਦੇ ਵਿੱਚ ਹੁਣ ਇੱਕ ਇਹ ਵੇਖੋ ਡਬਲ ਸਟੋਰੀ ਇੰਦਰਾ ਬਸਤੀ ਬਾਹਰਲਾ ਵਿਹੜਾ ਜਿਹੜਾ ਸੀ, ਛੋਟਾ ਜਿਹਾ ਘਰ ਸੀਗਾ, ਜਿਹੜੀ ਕਿ ਇੱਕ ਜ- ਕਬਜ਼ੇ ਵਾਲੀ ਜਗ੍ਹਾ ਸੀ, ਜਿਹਦੇ ਵਿੱਚ ਮੰਡੀਕਰਨ ਬੋਰਡ ਦੀ ਜਗ੍ਹਾ ਸੀਗੀ, ਉਹਦੇ ਵਿੱਚ ਘਰ ਸੀਗਾ।
ਇਹ ਛੋਟਾ ਘਰ ਕਿੱਥੇ ਸੀ ਜੀ ਪਹਿਲਾਂ? ਕਿੱਥੇ ਰਹਿੰਦੀ ਸੀ ਇਹ? ਅੱਛਾ ਜੀ।
ਹੁਣ ਇਸ ਲੇਡੀ ਨੇ ਆਪਣੇ ਮਤਲਬ ਇਸ ਕਾਲੇ ਧੰਦੇ ਤੋਂ ਇਹਦੇ ਇਹਦੇ ਕਰੀਬ ਦਸ ਮੁਕੱਦਮੇ ਦੇ ਖਿਲਾਫ ਦਰਜ ਨੇ। ਇਸ ਲੇਡੀ ਨੇ ਆਪਣਾ ਨਸ਼ਾ ਵੇਚ ਵੇਚ ਕੇ ਇਹਨੇ ਕਿ ਪੈਸੇ ਇਕੱਠੇ ਕਰਕੇ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ, ਡਬਲ ਸਟੋਰੀ ਕੋਠੀ ਆ, ਇਹ ਆਮ ਮਾੜੇ ਮੋਟੇ ਬੰਦੇ ਦੀ ਹੋ ਨਹੀਂ ਸਕਦੀ, ਜਿਹਦੇ ਕੋਲ ਕੋਈ ਵੀ ਦੁੱਕੀ ਦੀ ਇਨਕਮ ਨਹੀਂ ਹੈ, ਕੋਈ ਇਹਦੇ ਕੋਲ ਪ੍ਰਾਪਰਟੀ ਨਹੀਂ ਹੈਗੀ, ਸਿਰਫ ਇਹਦੇ ਕੋਲ ਇਕੱਲਾ ਨਸ਼ੇ ਦਾ ਕਾਰੋਬਾਰ ਸੀਗਾ।
ਜੀ। ਹੂੰ ਜੀ।
ਇਹਨੇ ਹੁਣ ਇਹ ਕੋਠੀ ਬਣਾਈ ਸੀਗੀ। ਇਹਦੇ ਖਿਲਾਫ ਅਸੀਂ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀਗਾ ਤੇ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਨੋਟਿਸ ਦਿੱਤਾ ਗਿਆ।
ਜੀ।
ਹੈਰਾਨੀ ਵਾਲੀ ਗੱਲ ਇਹ ਸੀ ਵੀ ਇਹਦੇ ਜਿਹੜੇ ਵਕੀਲ ਸਾਹਿਬ ਨੇ ਵੀ ਉਹਦਾ ਜਵਾਬ ਦਿੱਤਾ ਗਿਆ ਅਥਾਰਟੀ ਨੂੰ ਵੀ, ਪਰ ਸਾਡੇ ਐਸਐਚਓ ਪ੍ਰਤੀਕ ਜਿੰਦਲ ਵੱਲੋਂ ਸਿਟੀ ਸੁਨਾਮ ਵੱਲੋਂ ਪੈਰਵਾਈ ਕਰਦੇ ਹੋਏ ਇਸ ਲੇਡੀ ਦੀ ਦੋ ਵਾਰਾਂ ਵੀਸੀ ਹੋਈ, ਦੋ ਵਾਰਾਂ ਨੂੰ ਹਾਈ ਕੋਰਟ ਉੱਥੇ ਅਥਾਰਟੀ ਜਾਣਾ ਪਿਆ ਔਰ ਜੋ ਸਾਡੇ ਐਸਐਸਪੀ ਸਾਹਿਬ ਵੱਲੋਂ ਔਰ ਸਾਡੇ ਡੀਜੀਪੀ ਸਾਹਿਬ ਵੱਲੋਂ, ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਕੰਮ ਕੀਤਾ ਜਾ ਰਿਹਾ, ਉਹਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਪ੍ਰੋਸੀਜਰ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਡੇ ਸੁਨਾਮ ਵਿੱਚ ਇਹ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀਗੀ। ਇਹ ਹੁਣ ਉਹਦੇ ਵਿੱਚ ਅਸੀਂ ਇਹਨੂੰ ਅਟੈਚ ਕਰ ਰਹੇ ਹਾਂ। ਦੋ ਇਹਦੇ ਬੈਂਕ ਖਾਤੇ ਸੀਗੇ, ਉਹ ਅਟੈਚ ਕਰ ਰਹੇ ਹਾਂ ਜੋ ਅਥਾਰਟੀ ਵੱਲੋਂ ਆਏ ਨੇ ਹੋ ਕੇ। ਉਸ ਤੋਂ ਇਲਾਵਾ ਇਹਦੇ ਖਿਲਾਫ ਦਸ ਮੁਕੱਦਮੇ ਦਰਜ ਸੀਗੇ, ਦੋ ਸੌ ਸੈਂਤੀ ਬਟਾ ਤੇਈ ਮੁਕੱਦਮਾ, ਜਿਹਦੇ ਵਿੱਚ ਦੋ ਸੌ ਸੱਠ ਗ੍ਰਾਮ ਚਿੱਟਾ ਇਹਦੇ ਕੋਲ ਫੜਿਆ ਗਿਆ ਸੀਗਾ। ਉਹ ਹੁਣ ਇਹ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵਿੱਚ ਇਹਦਾ ਖਿਲਾਫ ਜੋ ਕੇਸ ਚੱਲ ਰਿਹਾ। ਔਰ ਉਸ ਤੋਂ ਇਲਾਵਾ ਜੋ ਸਾਡੇ ਇੱਥੇ ਸ਼ਹਿਰ ਦੇ ਵਿੱਚ ਅਸੀਂ ਜੋ ਕੀ, ਅਹ, ਕਰਿਆ ਹੋਇਆ ਸੀਗਾ ਕੇਸ ਦੇ ਵਿੱਚ ਐਨਡੀ ਨੂੰ ਲੈ ਕੇ, ਜਦੋਂ ਦੀ ਸਾਡੀ ਮੁਹਿੰਮ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ, ਉਹਨੂੰ ਲੈਣ ਦੇ ਲੈ ਕੇ ਅਸੀਂ ਹੁਣ ਪੰਜਾਹ ਦੇ ਕਰੀਬ ਸਾਡੇ ਮੁਕੱਦਮੇ ਦਰਜ ਹੋਏ, ਤੀਹ ਮੁਕੱਦਮੇ ਦਰਜ ਹੋਏ ਨੇ, ਤਰਵੰਜਾ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਨੇ ਜੋ ਅਸੀਂ ਫੜ ਫੜ ਕੇ ਜੇਲ੍ਹਾਂ 'ਚ ਭੇਜੇ ਨੇ। ਉਸ ਤੋਂ ਇਲਾਵਾ ਸਤਾਈ ਤੇ ਐਨਡੀ ਦੇ ਮੁਤਾਬਕ ਅਸੀਂ ਪੰਜ ਮੁਕੱਦਮੇ ਦਰਜ ਕੀਤੇ ਨੇ, ਜਿਹੜੇ ਆਮ ਬੰਦੇ ਬਹਿ ਕੇ ਇੱਥੇ ਬਾਹਰੋਂ ਆ ਕੇ ਪੀਂਦੇ ਸੀਗੇ, ਪਿੰਡ ਦੇ ਸ਼ਹਿਰ ਦੇ ਸੀਗੇ, ਉਹਨਾਂ ਦੇ ਵਿੱਚੋਂ ਲਾ ਕੇ ਅਸੀਂ ਸੋਲਾਂ ਜਿਹੜੇ ਬੰਦੇ ਨੇ ਦੋਸ਼ੀ ਜਿਹੜੇ ਨੇ ਅਸੀਂ ਉਹ ਜੇਲ੍ਹ 'ਚ ਭੇਜੇ ਨੇ। ਉਸ ਤੋਂ ਇਲਾਵਾ ਇਕਤਾਲੀ ਬੰਦੇ ਜਿਹੜੇ ਨੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਅਸੀਂ ਭੇਜੇ ਨੇ ਦਵਾਈ ਵਾਸਤੇ। ਦੋ ਬੰਦੇ ਜਿਹੜੇ ਸੀ ਅਸੀਂ ਦਾਖਲ ਕਰਾਏ ਨੇ ਜਿਹੜੇ ਜ਼ਿਆਦਾ ਨਸ਼ਾ ਕਰਦੇ ਸੀਗੇ, ਸਾਡੇ ਇੱਥੇ ਘਾਬਦਾਂ ਔਰ ਸਿਵਲ ਹਸਪੀਟਲ ਸੰਗਰੂਰ ਦੇ ਵਿੱਚ ਇੱਥੇ ਬਣਿਆ ਹੋਇਆ, ਉੱਥੇ ਅਸੀਂ ਭੇਜੇ ਸੀਗੇ। ਉਸ ਤੋਂ ਇਲਾਵਾ ਨਸ਼ੇ ਦੇ ਕਾਰੋਬਾਰ ਦੋ, ਜਿਵੇਂ ਕਿ ਇੱਕ ਤਾਂ ਇਹ ਲੇਡੀ ਹੋ ਗਈ, ਇਸ ਤੋਂ ਇਲਾਵਾ ਦੂਸਰੀ ਸ਼ਿੰਦਰ ਕੌਰ ਹੈ, ਉਹਦੀ ਅਸੀਂ ਕਰੀਬ ਪੱਚੀ ਕੁ ਲੱਖ ਦੀ ਜਿਹੜੀ ਪ੍ਰਾਪਰਟੀ ਉਹ ਅਟੈਚ ਕਰਾਈ ਸੀਗੀ। ਇਹ ਜਿਹੜੀ ਕੋਠੀ ਹੈ ਲਖਵਿੰਦਰ ਕੌਰ ਲੱਖੋ ਦੀ, ਇਹ ਪੰਤਾਲੀ ਕੁ ਲੱਖ ਦੇ ਕਰੀਬ ਦੀ ਪ੍ਰਾਪਰਟੀ ਜਿਹੜੀ ਵੈਲਿਊ ਪਈ ਹੋਈ ਹੈ, ਇਹ ਫਰੀਜ਼ ਕਰਾਈ ਹੋਈ ਹੈ। ਔਰ ਇਸ ਤੋਂ ਇਲਾਵਾ ਅੱਗੇ ਵੀ ਹੁਣ ਜਿਹੜਾ ਸਾਡੇ ਸੁਨਾਮ ਸ਼ਹਿਰ ਦੇ ਵਿੱਚ ਅਸੀਂ ਉਹ ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਉਹਦੇ ਵੱਲੋਂ ਡੀਜੀਪੀ ਸਾਹਿਬ ਸਾਡੇ ਵੱਲੋਂ ਤੇ ਐਸਐਸਪੀ ਸਾਹਿਬ ਸਾਡੇ ਸੰਤਾਪ ਸਿੰਘ ਚਹਿਲ ਵੱਲੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਹੋਏ ਨੇ, ਇਸ ਚੀਜ਼ ਦਾ ਟੋਟਲ ਖਾਤਮਾ ਕਰਨਾ, ਉਹ ਖਾਤਮੇ ਨੂੰ ਅਸੀਂ ਵਚਨਬੱਧ ਹਾਂ, ਪੰਜਾਬ ਪੁਲਿਸ ਵਚਨਬੱਧ ਹੈ ਔਰ ਕਿਸੇ ਵੀ ਕੀਮਤ ਵਿੱਚ ਕਿਸੇ ਸਮਗਲਰ ਨੂੰ, ਕਿਸੇ ਨਸ਼ੇ ਤੇ ਕਾਰੋਬਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ। ਔਰ ਫਿਰ ਆਪਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦੇ ਵੀ ਜੇ ਕਿਸੇ ਪਰਿਵਾਰ ਦਾ ਕੋਈ ਬੱਚਾ ਇਸ ਦਲਦਲ ਵਿੱਚ ਗਿਆ ਹੋਇਆ, ਸਾਡੇ ਕੋਲ ਆਵੇ, ਸਾਨੂੰ ਦੱਸੇ, ਅਸੀਂ ਉਹਦਾ ਇਲਾਜ ਕਰਾਵਾਂਗੇ, ਫ੍ਰੀ ਆਫ ਕਾਸਟ ਇਲਾਜ ਹੋਵੇਗਾ, ਟੈਸਟ ਪ੍ਰੋਪਰ ਹੋਣਗੇ ਉਹਦੇ। ਪਰ ਫਿਰ ਵੀ ਜੇ ਉਹ ਨਹੀਂ ਬਾਜ਼ ਆਉਂਦਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਕਿਸੇ ਵੀ ਕੀਮਤ ਤੇ ਕਿਸੇ ਵੀ ਕੀਮਤ ਤੇ ਨਸ਼ੇ ਦੇ ਕਾਰੋਬਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਦੇਖਿਆ ਜਾਵੇ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੋਵੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।